ਦੇ ਕੇ ਮੜਾ ਬਚਾ ਕੇ ਫੋਕਰੀ ਉਹਦਾ ਵੀ ਆਉਂਦਾ ਇੰਡਕਸ਼ਨ ਦੇਖ ਲੈ ਮੜਾ ਪੁੱਠਾ ਹੱਥਵਾ ਲਾ ਕੇ ਦੇ ਆਉਂਦੀ ਆ ਦੇਖ ਲੈ ਆਉਂਦੀ ਆ ਬਿੱਲੇ ਯਾਰ ਉਹ ਪਾਸ ਉਹ ਕਨੈਕਟਰ ਆਪਣੇ ਕੋਲ ਹੈ ਨਹੀਂ ਨਹੀਂ ਆ ਛੋਟਣਾ ਕਰਦੀ ਆ ਟਾਹਾਂ ਮੈਂ ਦੇਖਦੇ ਆ ਉਹ ਬਹੁਤ نیچے ਪੈ ਕੇ ਲਾ ਦੂਗਾ ਉਹ ਪਰ ਕੋਈ ਗੱਲ ਨਹੀਂ ਮੈਂ ਧਿਆਨ ਦੇਣਾ ਲਾ ਲਾ ਹਾਂ نیچے ਬੈ ਕੇ ਲੱਗ ਜਾਓ ਧਿਆਨ ਨਾਲ ਹੀ ਪੂਰੇ ਯਾਰ ਹਾਂ ਹਾਂ ਬਾਹਰ ਵੀ ਲਾਦੇ ਜਿਹੜਾ ਆ ਲੈਣਾ ਪੂਰਾ ਰਾਈਪ ਤਾਂ ਹੈਗੀ ਐ ਲੈਣ ਦਾ ਸਵਾਦ ਆ ਰੇ ਆ ਇਧਰ ਆਉਂਦੀ ਆ ਥੋੜੇ ਹਾਂ ਇਧਰ ਲੈੇ ਪਾਸੇ ਆਉਂਦੀ ਆ ਥੋੜੇ ਆਮੀ ਵੀ ਬਹੁਤ ਜਾਦੇ ਆ ਭੈਣ ਆ ਲਾਈਨ ਚੱਲਦੀ ਆ ਨਾ ਇਹ ਤਲ ਤੂਰੀ ਗਿਆ ਹੋਇਆ ਤੀਗਾ ਹੈ ਉੱਥੇ ਗਿਆ ਰਿ ਉੱਥੇ ਡਿ ਗਿਆ ਹੋਰ ਆ ਚੱਲ ਕਰ ਲੈ ਨੀ ਡਿ ਗਿਆ ਬੰਦੇ ਨੇ ਕੇ ਦੇ ਕੇ ਸਿਰ ਨੀਚ ਪਰੇ ਰੱਖਾ ਸਿਰ ਸਿਰ ਬਜਾ ਕੇ ਤੂੰ ਫੈਰ ਨਾ ਸੜਦੀ ਚਾਹੇ ਤਾਂ ਉਹਦੇ ਨਾਲ ਹੀ ਜੋੜ ਦੇ ਕੱਟ ਕੇ ਚੋਂ ਹੈ ਪਲਾ ਇਹਨਾਂ ਕੱਟ ਕੇ ਚਾਹੇ ਤਾਂ ਉਹਦੇ ਨਾਲ ਹੀ ਜੋੜ ਦੇ ਚਾਹੇ ਨਵਾਂ ਪਾਉਣਾ ਨਵਾਂ ਪਾ ਦੇ ਨਵਾਂ ਹੀ ਪਾ ਦੇ ਫਿਰ ਉਹਨੂੰ ਕੱਟ ਦਿਆਂ ਐ ਕਰ ਲਾ ਕੱਟਲਾ ਇਹਨੂੰ ਨਾਲੇ ਨੂੰ ਨਹੀਂ ਕੱਟਲਾ ਪਹਿਲਾਂ ਨਾ ਨਾ ਕਿਤੇ ਕੋਈ ਬੁੱਧਾ ਆ ਨਹੀਂ ਉਹ ਹੀ ਤੋੜ ਗਿਆ ਡਾਕਟਰ Hakkıdar'da gidiyor. Hmm. Bu ne nedir? ਅੱਛਾ ਉਧਰ ਦੇਖਦੇ ਆ ਉਧਰ ਲਾ ਕੇ ਹੁਣ ਏਰੀਆ ਦੇਖ ਕੇ ਨਾ ਫਿਰ ਉਧਰ ਜਾਣੇ ਆ ਉਦੋਂ ਦਾ ਮੈਂ ਇੱਥੇ ਪਾਉਂਦ ਲਾਉਣ ਕਰਾਉਂਦਾ ਸੀ ਅੱਛਾ ਉਹ ਕਿਹੜਾ ਕਬਿਆ ਆ ਕੇ ਨਿਕਲਿਆ ਆ ਤੂਬ ਟਿਊਬ ਲੈ ਕੋਲ ਮੁਲਕਣਾ ਟੂਬ ਆ ਤਾਂ ਨੇੜੇ ਚੜੇ ਜਣੀ ਉਹ ਜੇਦੀ ਉਥੋਂ ਇੱਥੇ ਜਾ ਕੇ ਕਨੈਕਟ ਕਰੀ ਦੇਖੀ ਅੱਗੇ ਹੈ ਤਾਂ ਨਹੀਂ ਮੈਂ ਦੇਖ ਕੇ ਆਇਆ ਬੈਨ ਲਾ ਕੇ ਪਤਾ ਲੱਗੂ ਕਰੀਆ ਪਲਾਕ ਨਾਰ ਥੱਲੇ ਅੱਛਾ ਇਹਦਾ ਕੋਈ ਨਹੀਂ ਲਾ ਕੇ ਹੁਣ ਕੋਈ ਨਾ ਕੋਈ ਇਨਸੂਲੇਟਰ ਵਗੈਰਾ ਹੁੰਦਾਗਾ ਕਈ ਵਾਰ ਕੋਈ ਇਨਸੂਲੇਟਰ ਵਗੈਰਾ ਹੁੰਦਾਗਾ ਹਾਂ ਹਾਂ ਇੱਧਰ ਹਰਦ ਨੇ ਵੇ ਓਏ ਵਜਾ ਕੇ ਵਜਾ ਕੇ ਹੱਥ ਬਾਗਰ ਕੀ ਕਹੜੇ ਬੜਾ ਲੰਬਾ ਸਟੈਪ ਬਣਾ ਲਾ ਇਹੀ ਬਹੁਤ ਆਵਦਾ ਅਸੀਂ ਨਾਮ ਆਇਆ ਲੈ ਵੀ ਅਰਥ ਤਾਰ ਲਿਆ ਇਹ ਮਸਮਾਨ ਇਕੱਠਾ ਕਰ ਤੂੰ ਉਹ ਅਰਥ ਤਾਰ ਕੇ ਲੈ ਕੇ ਮੈਂ ਆਹ ਵਾਲੀ ਆਹ ਵੀ ਹੱਥ ਤਾਰ ਦਾਂਗਾ ਠੀਕ ਆ ਚੱਲ